ਸੱਚੇ ਪਾਤਸ਼ਾਹ ਸ਼ੁਰੂਆਤ ਕਰਦੇ ਨੇ, ਸਤਿਗੁਰ ਪੁਰਖ ਮਿਲਾਏ ਅਵਗਣ ਵਿਕਣਾ ਗੁਣ ਰਵਾ ਬਲਰਾਮ ਜੀਓ। ਕਹਿੰਦੇ ਨੇ ਮੈਂ ਤੇਰੇ ਤੋਂ ਬਲਿਹਾਰ ਜਾਂਦਾ ਹਾਂ, ਹੇ ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ, ਤੂੰ ਮੈਨੂੰ ਸਤਿਗੁਰੂ ਮਿਲਾ ਦਿੱਤਾ ਹੈ। ਸਤਿਗੁਰੂ ਨੂੰ ਮਿਲਣ ਕਰਕੇ ਮੈਂ ਤੇਰੇ ਗੁਣ ਗਾ ਰਿਹਾ ਹਾਂ। ਮੇਰੇ ਅੰਦਰ ਗੁਣ ਜਿਹੜੇ ਨੇ ਉਹ ਭਰ ਗਏ ਨੇ। ਗੁਣਾਂ ਦੇ ਭਰਨ ਕਰਕੇ ਮੇਰੇ ਅੰਦਰੋਂ ਔਗਣ ਖਤਮ ਹੋ ਗਏ ਨੇ। ਕਿਉਂਕਿ ਜਿਵੇਂ ਜਿਵੇਂ ਇਸ ਜੀਵ ਦੇ ਅੰਦਰ ਗੁਣ ਪ੍ਰਗਟ ਹੁੰਦੇ ਨੇ, ਗੁਣ ਭਰਦੇ ਨੇ, ਤਿਵੇਂ ਤਿਵੇਂ ਗੁਣਾਂ ਦੇ ਬਦਲੇ ਔਗਣ ਅੰਦਰੋਂ ਘਟਦੇ ਜਾਂਦੇ ਨੇ। ਅਸਲ ਦੇ ਵਿੱਚ ਪਰਮਾਤਮਾ ਗੁਣਾਂ ਦਾ ਗਾਹਕ ਹੈ। ਜਿਸ ਦੇ ਅੰਦਰ ਗੁਣ ਪੈਦਾ ਹੋ ਜਾਂਦੇ ਨੇ, ਉਹ ਅਕਾਲ ਪੁਰਖ ਵਾਹਿਗੁਰੂ ਨੂੰ ਪਿਆਰਾ ਲੱਗਣ ਲੱਗ ਜਾਂਦਾ ਹੈ। ਇਸ ਕਰਕੇ ਅਸੀਂ ਔਗਣਾਂ ਨੂੰ ਛੱਡਣਾ ਹੈ, ਗੁਣ ਗ੍ਰਹਿਣ ਕਰਨੇ ਨੇ। ਸਤਿਗੁਰੂ ਬਾਣੀ ਵਿੱਚ ਫਰਮਾਨ ਕਰਦੇ ਨੇ ਕਿ ਅਵਗੁਣ ਛੋੜ ਗੁਣਾ ਕੋ ਧਾਵੋ, ਕਰ ਅਵਗੁਣ ਪਛਤਾਈ। ਕਹਿੰਦੇ ਨੇ ਅਵਗੁਣ ਛੋੜ ਗੁਣਾ ਕੋ ਧਾਵੋ, ਕਹਿੰਦੇ ਨੇ ਗੁਣਾਂ ਨੂੰ ਗ੍ਰਹਿਣ ਕਰ, ਔਗਣਾਂ ਨੂੰ ਛੱਡ। ਅਵਗੁਣ ਛੋੜ ਗੁਣਾ ਕੋ ਧਾਵੋ, ਕਰ ਅਵਗੁਣ ਪਛਤਾਹੀ ਰੇ। ਕਹਿੰਦੇ ਨੇ ਔਗਣ ਕਰਕੇ ਪੁਰਖਾ ਤੈਨੂੰ ਪਛਤਾਣਾ ਪੈ ਜਾਏਗਾ, ਪਛਤਾਏਗਾ। ਜਿਵੇਂ ਜਿਵੇਂ ਤੂੰ ਔਗਣ ਕਰੇਗਾ ਜ਼ਿੰਦਗੀ ਦੇ ਵਿੱਚ ਤੈਨੂੰ ਪਛਤਾਣਾ ਪੈ ਜਾਏਗਾ। ਸਰ ਅਪਸਰ ਕੀ ਸਾਰ ਨ ਜਾਣੈ, ਫਿਰ ਫਿਰ ਕੀਚ ਵਡਾਈ। ਕਹਿੰਦੇ ਨੇ ਚੰਗੇ ਮਾੜੇ ਦੀ ਤੈਨੂੰ ਪਰਖ ਨਹੀਂ ਹੈ ਕਿ ਚੰਗਾ ਕੀ ਹੈ ਤੇ ਮਾੜਾ ਕੀ ਹੈ। ਗੁਣਾਂ ਤੇ ਔਗਣਾਂ ਦਾ ਅਸਲ ਵਿੱਚ ਤੈਨੂੰ ਪਤਾ ਹੀ ਨਹੀਂ ਹੈ। ਇਸ ਕਰਕੇ ਤੂੰ ਵਾਰ-ਵਾਰ ਮੋਹ ਦੇ ਚਿੱਕੜ ਦੇ ਵਿੱਚ ਫਸ ਰਿਹਾ। ਸੱਚੇ ਪਾਤਸ਼ਾਹ ਮਿਹਰਾਮਤ ਕਰਨ ਸਾਨੂੰ ਗੁਣਾਂ ਤੇ ਔਗਣਾਂ ਦਾ ਪਤਾ ਲੱਗੇ ਕਿ ਆਹ ਕੰਮ ਚੰਗਾ ਤੇ ਆਹ ਮਾੜਾ ਹੈ। ਇਸ ਕਰਕੇ ਅਸੀਂ ਗੁਰੂ ਦੀ ਸ਼ਰਨ ਵਿੱਚ ਆ ਕੇ ਚੰਗੇ ਗੁਣ ਨੇ ਜਿਹੜੇ ਉਹ ਗ੍ਰਹਿਣ ਕਰਨੇ ਨੇ, ਔਗਣਾਂ ਨੂੰ ਛੱਡਣਾ, ਔਗਣਾਂ ਨੂੰ ਛੱਡ ਕੇ ਅਸੀਂ ਗੁਣਾਂ ਨੂੰ ਗ੍ਰਹਿਣ ਕਰਨਾ ਹੈ। ਜਾਂ ਸਤਿਗੁਰੂ ਗੁਰਬਾਣੀ ਦੇ ਵਿੱਚ ਫਰਮਾਨ ਕਰਨਗੇ, ਸਾਜਨ ਚੱਲੇ ਪਿਆਰਿਆ ਕਿਉ ਮੇਲਾ ਹੋਈ, ਜੇ ਗੁਣ ਹੋਵੇ ਗਠੜੀਏ ਮੇਲੇਗਾ ਸੋਈ। ਕਹਿੰਦੇ ਨੇ ਸੱਜਣਾ ਤੂੰ ਸੰਸਾਰ ਤੋਂ ਜਾ ਰਿਹਾ ਵਾਂ, ਕੀ ਤੇਰਾ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਮੇਲਾ ਹੋ ਗਿਆ? ਕੀ ਤੈਨੂੰ ਪਰਮਾਤਮਾ ਮਿਲ ਗਿਆ? ਕੀ ਤੂੰ ਪਰਮਾਤਮਾ ਨੂੰ ਮਿਲ ਕੇ ਆਪਣੀ ਜ਼ਿੰਦਗੀ ਨੂੰ ਸਫਲੀ ਕਰਕੇ ਜਾ ਰਿਹਾ ਵਾ? ਅਸਲ ਵਿੱਚ ਜ਼ਿੰਦਗੀ ਸਫਲੀ ਹੈ ਕੇਵਲ ਤੇ ਕੇਵਲ ਪਰਮਾਤਮਾ ਨੂੰ ਮਿਲਣ ਦੇ ਨਾਲ ਹੀ। ਗੁਰੂ ਦੀ ਸ਼ਰਨ ਵਿੱਚ ਆ ਕੇ ਪਰਮਾਤਮਾ ਨੂੰ ਮਿਲਣਾ ਹੈ। ਅਸਲ ਵਿੱਚ ਉਸ ਦੀ ਹੀ ਜ਼ਿੰਦਗੀ ਸਫਲ ਹੁੰਦੀ, ਉਹ ਜੀਵਨ ਦੀ ਬਾਜੀ ਜਿੱਤ ਜਾਂਦਾ ਹੈ। ਤੇ ਸਤਿਗੁਰੂ ਪੁੱਛਦੇ ਨੇ ਕਿ ਸਾਜਨ ਚੱਲੇ ਪਿਆਰਿਆ ਕਿਉ ਮੇਲਾ ਹੋਈ? ਕਿਵੇਂ ਮੇਲਾ ਹੋਣਾ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ? ਜੇ ਗੁਣ ਹੋਵੇ ਗਠੜੀਐ ਮੇਲੇਗਾ ਸੋਈ। ਜੇ ਤੇਰੀ ਗਠੜੀ ਦੇ ਵਿੱਚ ਗੁਣ ਨੇ, ਫਿਰ ਉਹ ਪਰਮਾਤਮਾ ਖੁਦ ਤੈਨੂੰ ਆ ਕੇ ਮਿਲੇਗਾ। ਜਿਨ੍ਹਾਂ ਦੀ ਗਠੜੀ ਦੇ ਵਿੱਚ ਗੁਣ ਹੁੰਦੇ ਨੇ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਦੌਰਾਨ ਔਗਣਾਂ ਨੂੰ ਛੱਡ ਦਿੱਤਾ ਹੋਵੇ ਤੇ ਗੁਣ ਗ੍ਰਹਿਣ ਕਰ ਲਏ ਹੋਣ, ਉਹਨਾਂ ਨੂੰ ਫਿਰ ਪਰਮਾਤਮਾ ਖੁਦ ਸੰਸਾਰ ਤੇ ਆ ਕੇ ਮਿਲਦਾ ਹੈ। ਉਹਨਾਂ ਨੂੰ ਜਾਣ ਦੀ ਲੋੜ ਨਹੀਂ, ਉਹਨਾਂ ਨੂੰ ਪਰਮਾਤਮਾ ਲੱਭਣ ਦੀ ਲੋੜ ਨਹੀਂ, ਪਰਮਾਤਮਾ ਖੁਦ ਉਹਨਾਂ ਨੂੰ ਲੱਭਦਾ ਫਿਰਦਾ ਹੈ। ਜਿਨ੍ਹਾਂ ਦਾ ਗੁਣ ਗਾ ਗਾ ਕੇ, ਉਹਨਾਂ ਦੇ ਚੰਗੇ ਗੁਣ ਗ੍ਰਹਿਣ ਕਰ ਕਰਕੇ ਮਨ ਨਿਰਮਲ ਹੋ ਜਾਂਦਾ ਹੈ। ਜੋ ਬਾਬਾ ਕਬੀਰ ਸਾਹਿਬ ਕਹਿੰਦੇ ਨੇ, ਕਬੀਰ ਮਨ ਨਿਰਮਲ ਭਇਆ ਜੈਸੇ ਗੰਗਾ ਨੀਰ, ਪਾਛੇ ਲਾਗੇ ਹਰ ਫਿਰੇ ਕਹਿਤ ਕਬੀਰ ਕਬੀਰ। ਕਹਿੰਦੇ ਨੇ ਹੁਣ ਮੈਂ ਰੱਬ ਨੂੰ ਨਹੀਂ ਲੱਭਦਾ, ਰੱਬ ਮੈਨੂੰ ਲੱਭਦਾ ਫਿਰਦਾ। ਜਿਸ ਦੀ ਗਠੜੀ ਵਿੱਚ ਗੁਣ ਹੁੰਦੇ ਨੇ, ਪਰਮਾਤਮਾ ਖੁਦ ਬਖੁਦ ਉਸ ਨੂੰ ਮਿਲ ਜਾਂਦਾ ਹੈ। ਤੇ ਇਸ ਕਰਕੇ ਇਹ ਗੁਣ ਸਾਡੇ ਨੇ ਜਿਹੜੇ ਪੰਜ ਵਿਕਾਰ ਨੇ ਲੁੱਟ ਲੈਂਦੇ ਨੇ। ਅਗਰ ਅਸੀਂ ਇਸ ਗੱਲ ਤੋਂ ਸੁਚੇਤ ਨਹੀਂ ਰਵਾਂਗੇ ਕਿ ਸਾਡੇ ਗੁਣ ਲੁੱਟੇ ਜਾ ਰਹੇ ਨੇ, ਫਿਰ ਤੇ ਉਹ ਲੁੱਟ ਹੀ ਲੈਣਗੇ। ਸਤਿਗੁਰੂ ਗੁਰਬਾਣੀ ਵਿੱਚ ਕਹਿੰਦੇ ਨੇ, ਨਾਨਕ ਸੁੱਤੀ ਪਈਐ ਜਾਣ ਵਿਰਤੀ ਸੰਨ, ਗੁਣਾ ਗਵਾਈ ਗਠੜੀ ਅਵਗੁਣ ਚੱਲੀ ਬੰਨ। ਨਾਨਕ ਸੁੱਤੀ ਪਈਐ, ਪਈਏ ਦਾ ਮਤਲਬ ਪੀਕਾ ਘਰ। ਜਿਹੜਾ ਜੀਵ ਇਸ ਸੰਸਾਰ ਦੇ ਉੱਤੇ ਅਵਿਦਿਆ ਦੀ ਨੀਂਦ ਸੁੱਤਾ ਰਹਿੰਦਾ ਹੈ, ਭਾਵ ਕਿ ਜਿਸ ਨੂੰ ਪਰਮਾਤਮਾ ਦਾ ਖਿਆਲ ਹੀ ਨਹੀਂ, ਪਰਮਾਤਮਾ ਦੇ ਵੱਲੋਂ ਸੁੱਤਾ ਰਹਿੰਦਾ ਹੈ, ਇਹ ਜਿਹੜੇ ਪੰਜ ਵਿਕਾਰ ਨੇ ਸੰਨ ਲਾ ਕੇ ਇਸ ਦੇ ਗੁਣ ਲੁੱਟ ਲੈਂਦੇ ਨੇ, ਇਸ ਨੂੰ ਖਾਲੀ ਕਰ ਲੈਂਦੇ ਨੇ। ਕਿਉਂਕਿ ਜੇ ਅਸੀਂ ਉਸ ਪਰਮਾਤਮਾ ਦੀ ਅਰਾਧਨਾ ਨਹੀਂ ਕਰਾਂਗੇ, ਫਿਰ ਇਹ ਵਿਕਾਰ ਸਾਡੇ ਗੁਣਾਂ ਨੂੰ ਲੁੱਟਣਗੇ, ਸ਼ੁਭ ਗੁਣਾਂ ਨੂੰ ਲੁੱਟ ਲੈਂਦੇ ਨੇ। ਇਸ ਕਰਕੇ ਸਤਿਗੁਰੂ ਕਹਿੰਦੇ ਨੇ, ਨਾਨਕ ਸੁੱਤੀ ਪਈਐ ਜਾਣ ਵਿਰਤੀ ਸੰਨ। ਇਸ ਨੂੰ ਦਿਨ ਦਿਹਾੜੇ ਹੀ ਸੰਨ ਲੱਗ ਰਹੀ ਹੈ, ਭਾਵ ਕਿ ਇਸ ਦੇ ਗੁਣ ਲੁੱਟੇ ਜਾ ਰਹੇ ਨੇ। ਗੁਣਾ ਗਵਾਈ ਗਠੜੀ, ਅਵਿਦਿਆ ਦੀ ਨੀਂਦ ਵਿੱਚ ਸੁੱਤਿਆ ਹੋਣ ਕਰਕੇ ਇਹ ਗੁਣਾਂ ਦੀ ਗਠੜੀ ਨੂੰ ਜੀਵ ਇੱਥੇ ਹੀ ਗਵਾ ਬੈਠਦਾ ਹੈ। ਇਸ ਦੇ ਗੁਣ ਖਤਮ ਹੋ ਜਾਂਦੇ ਨੇ, ਵਿਕਾਰ ਲੁੱਟ ਲੈਂਦੇ ਨੇ ਇਸ ਦੇ ਗੁਣਾਂ ਨੂੰ। ਅਵਗਣ ਚੱਲੀ ਬੰਨ, ਔਗਣ ਲੈ ਕੇ ਹੀ ਫਿਰ ਬੰਦਾ ਸੰਸਾਰ ਤੋਂ ਜਾਂਦਾ ਹੈ। ਜੇ ਸਾਡੇ ਪੱਲੇ ਔਗਣ ਹੀ ਹੋਣਗੇ, ਫਿਰ ਤੇ ਆਪਾਂ ਨੂੰ ਪਤਾ ਹੀ ਹੈ ਨਾ ਕਿ ਅੱਗੇ ਜਾ ਕੇ ਸਾਡੇ ਨਾਲ ਕੀ ਵਰਤਾਰਾ ਹੋਣਾ ਹੈ। ਜੇ ਗੁਣ ਨਹੀਂ ਨੇ, ਫਿਰ ਅੱਗੇ ਜਾ ਕੇ ਕੀ ਵਰਤਾਰਾ ਹੋਵੇਗਾ, ਫਿਰ ਸਾਨੂੰ ਇਹਦੇ ਬਾਰੇ ਪਤਾ ਹੀ ਹੈ। ਜਮਾਂ ਦੀ ਖੁਰਾਕ ਬਣਨਾ ਪਵੇਗਾ। ਤੇ ਬਾਬਾ ਫਰੀਦ ਸਾਹਿਬ ਬਹੁਤ ਸੋਹਣਾ ਇੱਕ ਫਰਮਾਨ ਦਿੰਦੇ ਨੇ ਕਿ ਨਾਤੀ ਧੋਤੀ ਸੰਭਰੀ ਸੁੱਤੀ ਆਣ ਨਚਿੰਤ, ਰਹੀ ਸੋ ਬੇੜੀ ਹਿੰਗ ਦੀ ਗਈ ਕਥੂਰੀ ਗੰਧ। ਕਹਿੰਦੇ ਨੇ ਕੋਈ ਜੀਵ ਇਸ਼ਨਾਨ ਕਰਕੇ ਤਿਆਰ ਹੋ ਕੇ ਜਿਸ ਨੇ ਉਸ ਪਤੀ ਪਰਮੇਸ਼ਰ ਨੂੰ ਮਿਲਣ ਜਾਣਾ ਹੋਵੇ, ਉਹ ਮਿਲਣ ਜਾਣ ਦੀ ਬਜਾਏ ਸੌਂ ਜਾਵੇ। ਤਿਆਰ ਤੇ ਹੋਇਆ ਸੀ, ਨਹਾ ਧੋ ਕੇ ਪਤੀ ਪਰਮੇਸ਼ਰ ਨੂੰ ਮਿਲਣ ਵਾਸਤੇ ਜਾਣਾ ਹੈ, ਪਰ ਸੌਂ ਜਾਵੇ। ਬਾਬਾ ਫਰੀਦ ਸਾਹਿਬ ਕਹਿੰਦੇ ਨੇ ਕਿ ਰਹੀ ਸੋ ਬੇੜੀ ਹਿੰਗ ਦੀ, ਗਈ ਕਥੂਰੀ ਗੰਧ। ਕਹਿੰਦੇ ਨੇ ਉਸ ਦੇ ਉੱਤੇ ਸਰੀਰ ਤੇ ਲਾਏ ਸੁਗੰਧੀਆਂ, ਉਹ ਤੇ ਸੌਣ ਤੋਂ ਬਾਅਦ ਉੱਠੇਗਾ, ਖਤਮ ਹੋ ਜਾਣਗੀਆਂ ਤੇ ਹਿੰਗ ਦੀ ਬੋਈ ਰਹਿ ਜਾਏਗੀ। ਜਿਹੜਾ ਬੰਦਾ ਸੰਸਾਰ ਦੇ ਉੱਤੇ ਧਰਮ ਦੇ ਕਰਮ ਤਾਂ ਕਰਦਾ ਹੈ, ਪਰ ਪਰਮਾਤਮਾ ਦਾ ਸਿਮਰਨ ਨਹੀਂ ਕਰਦਾ, ਪਰਮਾਤਮਾ ਦਾ ਸਿਮਰਨ ਨਹੀਂ ਕਰਦਾ, ਉਸ ਦੇ ਧਰਮ ਕਰਮ ਕੀਤੇ ਸਭ ਕੁਛ ਹੀ ਵਿਅਰਥ ਹੋ ਜਾਂਦੇ ਨੇ, ਕਿਉਂਕਿ ਇਸ ਜ਼ਿੰਦਗੀ ਦੇ ਅੰਦਰ ਪਰਮਾਤਮਾ ਦਾ ਸਿਮਰਨ ਕਰਨਾ ਹੀ ਇੱਕ ਅਤੀ ਜ਼ਰੂਰੀ ਹੈ।